Aam Aadmi party ਦੇ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇਣ ਵਾਲੇ ਵਕੀਲ ਹਰਵਿੰਦਰ ਸਿੰਘ ਫੂਲਕਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿਆਸੀ ਪ੍ਰਭਾਵ ਹੇਠ ਤੋਂ ਮੁਕਤ ਕਰਾਉਣ ਲਈ ਖਾਸ ਸੰਗਠਨ ਬਣਾਉਣ ਦੀ ਗੱਲ ਆਖੀ ਹੈ। ਚੰਡੀਗੜ੍ਹ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਸੰਗਠਨ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਫੂਲਕਾ ਨੇ ਦੱਸਿਆ ਕਿ ਜਸਟਿਸ ਕੁਲਦੀਪ ਸਿੰਘ ਇਸ ਗਰੁੱਪ ਦੇ ਸਰਪ੍ਰਸਤ ਹੋਣਗੇ। HS ਫੂਲਕਾ ਨੇ 4 ਜਨਵਰੀ ਨੂੰ ਦਿੱਲੀ 'ਚ ਪ੍ਰੈਸ ਕਾਨਫਰੰਸ ਕਰਕੇ ਆਪਣੇ ਸਿਆਸੀ ਕੈਰੀਅਰ ਨੂੰ ਖਤਮ ਕਰਨ ਦਾ ਐਲਾਨ ਕੀਤਾ ਸੀ। ਫੂਲਕਾ ਨੇ ਲੋਕ ਸਭਾ ਚੋਣਾਂ ਵੀ ਨਾ ਲੜਨ ਦਾ ਐਲਾਨ ਕੀਤਾ ਹੋਇਆ ਹੈ। ਉਹਨਾਂ ਕਿਹਾ ਕਿ ਉਹ ਪਿਛਲੇ ਸਾਲ ਤੋਂ ਹੀ ਸਰਗਰਮ ਸਿਆਸਤ ਤੋਂ ਪਰੇ ਹਨ ਅਤੇ ਹੁਣ ਰਾਜਨੀਤੀ ਤੋਂ ਬਿਲਕੁਲ ਹੀ ਦੂਰ ਹਨ। ਫੂਲਕਾ ਨੇ ਕਿਹਾ ਸੀ ਕਿ ਉਹ ਹੁਣ ਦੋ ਸੰਗਠਨ ਬਣਾਉਣਗੇ, ਜਿਨ੍ਹਾਂ ਦਾ ਕੰਮ ਪੰਜਾਬ ਵਿੱਚੋਂ ਨਸ਼ਿਆਂ ਦਾ ਖਾਤਮਾ ਕਰਨਾ ਹੋਵੇਗਾ ਤੇ ਦੂਜੇ ਦੀ ਮਦਦ ਨਾਲ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਸਿਆਸਤ ਨੂੰ ਖਤਮ ਕਰਨਗੇ।
ਇਹ ਸਾਫ਼ ਕੀਤਾ ਕਿ ਨਾ ਮੈਂ ਐਸਜੀਪੀਸੀ ਇਲੈਕਸ਼ਨ ਲੜੂੰਗਾ, ਜਿਹੜੇ ਅਸੀਂ ਗਰੁੱਪ ਤਿਆਰ ਕਰਾਂਗੇ ਨਾ ਉਹ ਗਰੁੱਪ ਦੇ ਮੈਂਬਰ ਇਲੈਕਸ਼ਨ ਲੜਨਗੇ। ਅਸੀਂ ਤਾਂ ਜਿਹੜੇ ਗਰੁੱਪ ਆਲਰੇਡੀ ਵਿੱਚ ਹੈਗੇ ਆ, ਜਿਹੜੇ ਸੇਵਾ ਵਾਲੇ ਜੱਥੇ ਆ, ਜਿਹੜੇ ਇਹ ਲੰਗਰ ਵਾਲੇ ਜੱਥੇ ਆ, ਜਿਹੜੇ ਇਹ ਜੱਥੇ ਬੈਠੇ ਆ ਇੱਥੇ ਚੌਕੀ ਵਾਲੇ, ਹੋਰ ਤਰ੍ਹਾਂ ਦੀਆਂ ਸੇਵਾ ਬਹੁਤ ਕਰਨ ਵਾਲੇ, ਉਹਨਾਂ ਦਾ ਸਾਰਿਆਂ ਨੂੰ ਇਕੱਠੇ ਕਰਾਵਾਂਗੇ, ਉਹਨਾਂ ਨੂੰ ਫੈਸਿਲਿਟੇਟ ਕਰਾਂਗੇ, ਉਹਨਾਂ ਨੂੰ ਕਹਾਂਗੇ, ਉਹਨਾਂ ਨੂੰ ਲਿਆਵਾਂਗੇ ਅੱਗੇ। ਇਹ ਚੋਣਾਂ ਉਹ ਸਾਰੇ ਲੜਨਗੇ ਜਿਹੜੇ ਧਾਰਮਿਕ ਤੇ ਸਮਾਜੀ ਬੰਦੇ ਆ, ਉਹ ਲੜਨ, ਨਾ ਕਿ ਸਿਆਸੀ ਬੰਦੇ ਜਿਨ੍ਹਾਂ ਨੇ ਸਿਰਫ ਤੇ ਸਿਰਫ ਸਿਆਸਤ ਵਾਸਤੇ ਐਸਜੀਪੀਸੀ ਨੂੰ ਵਰਤਣਾ, ਉਹ ਜਿਹੇ ਬੰਦੇ ਨਹੀਂ ਚਾਹੀਦੇ।
Bureau report, Punjab today.